ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਟਰੂ ਮੇਕਰਸ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਇੱਕੋ ਟਾਈਮ ਸਾਰਿਆਂ ਤੇ ਬੋਲਿਆ ਏ ਹੱਲਾ, ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ।
ਹਾਂਜੀ ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Garry Sandhu ਦੇ ਨਿਊ Song ਬਾਰੇ। Garry Sandhu ਦੇ ਨਿਊ Song ਦਾ ਨਾਮ ਹੈਗਾ ਜੀ ਭਾਬੀਏ ਬਰਾਊਨ ਰੰਗੀਏ। ਇਹ Song Garry Sandhu ਨੇ ਸਪੈਸ਼ਲ ਆਪਣੇ ਬਰਥਡੇ ਤੇ ਰਿਲੀਜ਼ ਕੀਤਾ। ਇਸ ਗਾਣੇ ਦੀ ਵਾਈਬ ਬਹੁਤ ਹੀ ਜ਼ਿਆਦਾ ਘੈਂਟ ਹੈ। ਇਹ ਗਾਣਾ ਥੋੜਾ ਥੋੜਾ Garry Sandhu ਦੇ ਲੱਡੂ Song ਦੇ ਵਾਂਗ ਹੀ ਸਿਮਿਲਰ ਮੈਚ ਕਰਦਾ ਹੈ ਐਂਡ ਵੀਡੀਓ we same same ਹੀ ਹੈ। Garry Sandhu ਦੇ ਇਸ Song ਵਿੱਚ Karan Aujla ਤੇ Vicky Kaushal ਵੀ ਹੈ। ਕਿਆ ਤੁਸੀਂ ਕੁਝ ਨੋਟਿਸ ਕੀਤਾ? ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ, Garry Sandhu ਦੇ ਬੈਕ ਸਾਈਡ ਤੇ ਜੋ ਦੋ ਬਾਡੀਗਾਰਡ ਖੜੇ ਹਨ, ਉਹ ਵਿੱਕੀ ਕੌਸ਼ਲ ਅਤੇ Karan Aujla ਹੈ। ਇਸ ਗਾਣੇ ਨੂੰ ਅਸੀਂ ਦੋਸਤੋ ਪੂਰਾ ਸੁਣਿਆ, ਪਰ ਇਸ ਗਾਣੇ ਵਿੱਚ ਕਿਸੇ ਨੂੰ ਵੀ ਰਿਪਲਾਈ ਨਹੀਂ ਕੀਤਾ। Garry Sandhu ਨੇ ਇਹ Song only entertainment ਵਾਸਤੇ ਬਣਾਇਆ ਹੈ, ਬਟ ਪਤਾ ਨਹੀਂ ਪਿੱਛੇ ਕਿਉਂ Karan Aujla ਤੇ ਵਿੱਕੀ ਕੌਸ਼ਲ ਦਾ ਮਾਸਕ ਲਾ ਕੇ ਬਾਡੀਗਾਰਡ ਨੂੰ ਖੜਾ ਕੀਤਾ ਹੈ। ਵੈਸੇ ਤਾਂ ਸਾਨੂੰ Karan Aujla ਤੇ Garry Sandhu ਦੇ ਵਿੱਚ ਬਹੁਤ ਹੀ ਜ਼ਿਆਦਾ ਫਰੈਂਡਸ਼ਿਪ ਦੇਖਣ ਨੂੰ ਮਿਲੀ ਹੈ। ਇਹ ਦੋਨੋਂ ਜਾਣੇ ਇੰਸਟਾ ਤੇ ਲਾਈਵ ਇਕੱਠੇ ਵੀ ਹੁੰਦੇ ਰਹਿੰਦੇ ਹਨ। Karan Aujla ਤੇ ਵਿੱਕੀ ਕੌਸ਼ਲ ਆਪਾਂ ਨੂੰ ਤੌਬਾ ਤੌਬਾ ਗਾਣੇ 'ਚ ਦੇਖਣ ਨੂੰ ਮਿਲੇ ਸਨ। ਸ਼ਾਇਦ Garry Sandhu ਦੇ ਇਸ Song ਦਾ ਤੌਬਾ ਤੌਬਾ Song ਦੇ ਨਾਲ ਕੁਝ ਰਿਲੇਟ ਹੋਵੇ। ਚਲੋ ਜਿੱਦਾਂ ਵੀ ਮਰਜ਼ੀ ਆ ਦੋਸਤੋ, ਦੋਨੇ ਜਾਣੇ ਇਕੱਠੇ ਮਿਲ ਕੇ ਰਹਿਣ ਅਤੇ ਅਸੀਂ ਤਾਂ ਚਾਹੁੰਦੇ ਹਨ ਕਿ ਇਹਨਾਂ ਦਾ ਫਿਊਚਰ ਦੇ ਵਿੱਚ ਕੋਈ Song ਆਵੇ। ਬਾਕੀ ਇਹਨਾਂ ਦੋਨਾਂ ਸਿੰਗਰਾਂ ਦੇ ਵਿੱਚ ਕੋਈ ਵੀ ਕੰਟਰੋਵਰਸੀ ਵਾਲਾ ਮਾਹੌਲ ਨਹੀਂ ਹੈਗਾ, ਨਾ ਹੀ Garry Sandhu ਨੇ ਇਸ Song ਵਿੱਚ ਕਿਸੇ ਨੂੰ ਵੀ Target ਕੀਤਾ ਹੈ। ਸੋ ਆਪਣਾ ਕੰਮ ਦੋਸਤੋ ਇਹੀ ਹੈ ਕਿ Song ਨੂੰ ਸੁਣੀਏ ਤੇ ਐਂਟਰਟੇਨਮੈਂਟ ਕਰੀਏ। ਬਾਕੀ ਤੁਹਾਡੇ ਵਾਸਤੇ ਅਸੀਂ ਹੋਰ ਨਿਊ ਨਿਊ ਵੀਡੀਓ ਇਦਾਂ ਦੀਆਂ ਲੈ ਕੇ ਆਉਂਦੇ ਰਹਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਵਿੱਚ।
ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨੀ ਗੱਲਾਂ।